ਸਾਡੇ ਨਾ ਮੇਰੇ ਨਾਲ ਇੱਕ ਸਿੰਘ ਰਹਿੰਦਾ ਸੀ, ਉਹ ਕਈ ਦਿਨ ਘਰ ਨਾ ਗਿਆ, ਕਈ ਦਿਨ ਹੋ ਗਏ ਘਰ ਨਾ ਗਿਆ। ਤੇ ਮੈਨੂੰ ਇੱਕ ਦਿਨ ਕਹਿੰਦਾ, ਮੈਂ ਜਾਣਾ ਮਹਾਰਾਜ, ਛੁੱਟੀ ਚਾਹੀਦੀ ਹੈ। ਮੈਂ ਕਿਹਾ ਜਾ ਆਓ ਜੀ, ਕੋਈ ਨਹੀਂ। ਕਹਿੰਦੇ ਬੇਟੀ ਉਧਰ ਹੀ ਪਈ ਹੈ। ਮੈਂ ਕਿਹਾ ਕਿਵੇਂ? ਕਹਿੰਦਾ ਮੇਰੀ ਅਲਮਾਰੀ ਦੇ ਕੋਲ ਨਾ, ਜਿਹਦੇ 'ਚ ਮੇਰੇ ਕੱਪੜੇ ਪਏ ਐ, ਉਹਨਾਂ ਕੱਪੜਿਆਂ ਕੋਲ ਜਾ ਕੇ ਖੜ ਗਈ। ਕਈ ਦਿਨ ਹੋ ਗਏ ਪਿਓ ਆਇਆ ਨਹੀਂ ਘਰੇ, 10-15 ਦਿਨ ਮੇਰੇ ਨਾਲ ਹੀ ਰਹਿ ਗਿਆ, ਅਸੀਂ ਕਿਤੇ ਦੂਰ ਗਏ ਸੀ। ਕਹਿੰਦੇ ਕੱਪੜਿਆਂ ਦੇ ਕੋਲ ਖੜੀ ਸਮੈਲ ਕਰੀ ਜਾਂਦੀ ਐ ਤੇ ਕਹਿੰਦੀ ਐ ਮੈਨੂੰ ਮੇਰੇ ਬਾਪੂ ਦੀ ਖੁਸ਼ਬੂ ਡੈਡੀ ਦੀ ਆਉਂਦੀ ਐ। ਮੈਂ ਕੱਪੜਿਆਂ ਕੋਲ ਨਾ ਰੋਵੇ ਤੇ ਨਾਲੇ ਕੱਪੜਿਆਂ ਕੋਲੇ ਖੜੀ, ਛੋਟੀ ਜਿਹੀ ਬੱਚੀ। ਤੇ ਮੈਨੂੰ ਕਹਿੰਦੇ ਮੈਨੂੰ ਛੁੱਟੀ ਚਾਹੀਦੀ ਐ, ਮੇਰੀ ਧੀ ਮੈਨੂੰ ਯਾਦ ਕਰਦੀ ਐ। ਧਿਆਨ ਨਾਲ ਸੁਣਨਾ ਗੁਰਮੁਖੋ, ਪ੍ਰੇਮੀ ਹੈ ਨਾ ਜਿਹੜਾ, ਪਿਆਰ ਹੁੰਦਾ ਜਿੱਥੇ। ਮੇਰੀ ਮਾਂ ਦੀ ਮੌਤ ਹੋਈ, ਮੈਂ ਘਰ ਗਿਆ, ਭੋਗ ਪੈ ਗਿਆ, ਖਾਲੀ ਘਰ ਹੋ ਗਿਆ। ਮਾਂ ਬਿਨਾਂ ਘਰ ਖਾਲੀ ਹੋ ਜਾਂਦਾ। ਬਜ਼ੁਰਗਾਂ ਦੀ ਬੜੀ ਲੋੜ ਹੁੰਦੀ ਐ, ਇਸੇ ਕਰਕੇ ਮੈਂ ਕਹਿੰਦਾ ਹੁੰਦਾ ਫਲ ਫਰੂਟ ਚੰਗੇ ਐ, ਪਰ ਸੁੱਕੇ ਮੇਵੇ ਜ਼ਿਆਦਾ ਮਹਿੰਗੇ ਐ। ਲੈਣ ਜਾਇਓ ਬਾਜ਼ਾਰਾਂ ਚੋਂ, ਸੁੱਕੇ ਮੇਵੇ ਬਾਹਲੇ ਮਹਿੰਗੇ ਮਿਲਦੇ ਐ। ਆ ਦਾਖਾਂ ਅੰਗੂਰ ਹੀ ਹੁੰਦੇ ਐ। ਆ ਵੱਡੇ ਵੱਡੇ ਭਰਵੇਂ ਅੰਗੂਰ ਖਰੀਦ ਲਿਓ, 200 ਰੁਪਏ ਕਿਲੋ ਮਿਲ ਜਾਣਗੇ, ਪਰ ਦਾਖਾਂ ਕਿਲੋ 200 ਦੀਆਂ ਮਿਲ ਜਾਣਗੀਆਂ? ਉਹ ਸੁੱਕ ਗਈਆਂ, ਉਹ ਜ਼ਿਆਦਾ ਕੀਮਤੀ ਨੇ। ਆ ਜਿਹੜੇ ਬਜ਼ੁਰਗ ਹੋ ਗਏ, ਦਾੜ੍ਹੀਆਂ ਚਿੱਟੀਆਂ ਹੋ ਗਈਆਂ, ਸੁੱਕ ਗਏ ਐ। ਜਿਹੜੀਆਂ ਸਲਾਹਾਂ ਤੁਹਾਨੂੰ ਇਹਨਾਂ ਨੇ ਦੇ ਲੈਣੀਆਂ, ਉਹ ਕਿਸੇ ਨੇ ਨਹੀਂ ਦੇ ਲੈਣੀ ਸਲਾਹ। ਬਜ਼ੁਰਗਾਂ ਦਾ ਤੇ ਘਰੇ ਬੈਠਿਆਂ ਦਾ ਹੀ ਭਾਅ ਹੁੰਦਾ ਹੈ। ਬਜ਼ੁਰਗਾਂ ਦੀ ਤੇ ਬੈਠਿਆਂ ਦਾ ਆਸ਼ੀਰਵਾਦ ਹੀ ਬਹੁਤ ਹੁੰਦਾ ਹੈ ਵੱਡਿਆਂ ਦਾ। ਇਸ ਕਰਕੇ ਉਹ ਮੈਂ ਆਪਣੇ ਘਰ ਗਿਆ ਨਾ ਜਦੋਂ, ਤੇ ਕਮਾਲ ਦੀ ਗੱਲ ਹੈ, ਸਾਰੀ ਜ਼ਿੰਦਗੀ ਮਾਂ ਦੇ ਨਾ ਕੱਪੜੇ ਵੇਖੇ, ਨਾ ਕਦੇ ਕੁਛ ਇਦਾਂ ਧਿਆਨ ਦਿੱਤਾ ਹੀ ਨਹੀਂ। ਤੇ ਮੈਂ ਆਪਣੇ ਬ੍ਰਦਰ ਨੂੰ ਆਖਾਂ, ਮੈਨੂੰ ਕਮਰੇ 'ਚ ਲੈ ਕੇ ਜਾਈਂ ਜਰਾ, ਮਾਤਾ ਦੇ ਕਮਰੇ 'ਚ ਮੈਨੂੰ ਲੈ ਗਿਆ। ਮੈਨੂੰ ਫਿਰ ਵਿਖਾਵੇ, ਆਹ ਚੱਪਲਾਂ ਪਾ ਕੇ ਗਈ ਸੀ ਉਹਦੇ, ਤੇ ਮੈਂ ਉਹਨਾਂ ਚੱਪਲਾਂ ਨੂੰ ਚੱਕ ਕੇ ਵੇਖਿਆ, ਮੈਂ ਉਹਦੇ ਟਰੰਕ ਖੁਲਾ ਕੇ ਵੇਖੇ, ਮੈਂ ਸੂਟਕੇਸ ਖੁਲਾ ਕੇ ਵੇਖੇ, ਮੈਨੂੰ ਮੇਰੀ ਮਾਂ ਦੀ ਮਹਿਕ ਆਵੇ ਉਹਦੇ ਵਿੱਚੋਂ। ਹੁਣ ਮੈਂ ਤੁਹਾਨੂੰ ਦੱਸਦਾ, ਇਹ ਤੈਨੂੰ ਨਹੀਂ ਆਉਣੀ, ਤੈਨੂੰ ਤੇਰੀ ਮਾਂ ਦੀ ਆਊ, ਮੈਨੂੰ ਮੇਰੀ ਮਾਂ ਤੋਂ ਆਊ। ਮੇਰਾ ਪ੍ਰੇਮ ਮੈਨੂੰ ਸਵਾਦ ਦਊ, ਤੇਰਾ ਪ੍ਰੇਮ ਤੈਨੂੰ ਸਵਾਦ ਦੇਊ। ਗੱਲ ਕਿੱਥੇ ਲਿਆਉਣੀ ਚਾਹੁੰਦਾ ਉਹ ਇਹ ਹੈ, ਛੇਵੇਂ ਪਾਤਸ਼ਾਹ ਦਾ ਚੋਲਾ ਪ੍ਰੇਮੀਆਂ ਨੂੰ ਸਵਾਦ ਦਊ, ਦੂਜਿਆਂ ਨੂੰ ਨਹੀਂ ਦਊ।
ਬਾਬਾ ਈਸ਼ਰ ਸਿੰਘ ਹੋਣਾਂ ਦੇ ਬਸਤਰ ਪ੍ਰੇਮੀਆਂ ਨੂੰ ਸਵਾਦ ਦੇਣਗੇ, ਦੂਜਿਆਂ ਨੇ ਕਹਿਣਾ ਜੁੱਤੀਆਂ ਪੂਜਦੇ ਹੋ ਓਏ। ਸਮਝ ਆਈ? ਹੁਣ ਆਪਾਂ ਤੁਸੀਂ ਦੱਸੋ ਬਈ, ਇੱਕ ਲੜਕੀ ਆਪਣੇ ਬੱਚੇ, ਆਪਣੇ ਡੈਡੀ ਦੇ ਕੱਪੜਿਆਂ ਦੇ ਕੋਲੇ ਖੜੀ ਹੈ, ਉੱਥੇ ਖੜੀ ਸਮੈਲ ਕਰੀ ਜਾਂਦੀ ਹੈ। ਅਸੀਂ ਕਹਿੰਦੇ ਹਾਂ, ਹੈ ਕਮਲੀ ਹੋਈ ਐ, ਲੈ ਦੱਸ ਇਹਦੇ ਚੋਂ ਕੀ ਕੱਢਦੀ ਐ ਤੂੰ? ਪਰ ਉਹਨੂੰ ਪੁੱਛੋ ਜਿਹਦਾ ਪਿਓ ਹੈ। ਪ੍ਰੇਮੀ ਦੇ ਪ੍ਰੇਮ ਤੇ ਸਵਾਲ ਨਾ ਚੱਕੀਂ, ਤੇਰਾ ਕਿਤੇ ਹੋਰ ਹੋਣਾ ਹੈ, ਉਹਦਾ ਕਿਤੇ ਹੋਰ ਹੈ। ਇਹ ਤੇ ਪ੍ਰੇਮ ਹੈ, ਜਿਹਦਾ ਜਿੱਥੇ ਹੈ, ਜਿਹੜਾ ਜਿੱਥੇ ਲੱਗਿਆ ਲੱਗਿਆ, ਮਨ ਖੜਿਆ ਤੇ ਖੜਿਆ। ਤਾਂ ਕਰਕੇ ਪ੍ਰੇਮ ਹੈ ਨਾ ਜਿਹੜਾ ਗੁਰਮੁਖੋ, ਉਹ ਤੇ ਮੈਂ ਕੱਲ੍ਹ ਭੀਖੀ ਮੈਂ ਦੱਸਿਆ, ਮੈਂ ਗਿਆ ਲੰਘਿਆ, ਉਹ ਵਾਜਾ ਸਾਹਮਣੇ ਪਿਆ ਸੀ ਉਹਨਾਂ ਦਾ। ਆ ਮੈਂ ਵਾਜਾ ਵਜਾ ਰਿਹਾ, ਮੇਰੇ ਸਾਹਮਣੇ ਵਾਜਾ, ਜਿਹੜੇ ਮੈਨੂੰ ਸਾਹਮਣੇ ਬੈਠੇ ਐ, ਉਹ ਸੋਚ ਕੇ ਵੇਖੋ ਵੀ ਆ ਮੇਰਾ ਵਾਜਾ ਹੈ, ਇੱਥੇ ਲੱਗਿਆ ਹੁੰਦਾ ਮੇਰੇ ਆਉਣ ਤੋਂ ਪਹਿਲਾਂ, ਬੈਠਦਾ ਇੱਥੇ, ਹੱਥ ਰੱਖਦਾ, ਉਡੀਕ ਕਰਦਾ ਵੀ ਆਹ ਵਾਜਾ ਪਿਆ, ਵਾਜਾ ਰੱਖਤਾ ਮਤਲਬ ਆਉਣ ਵਾਲੇ ਐ। ਤੇ ਸੋਚ ਕੇ ਵੇਖੋ ਜਿੱਦੇ ਵਾਜਾ ਇਕੱਲਾ ਹੀ ਪਿਆ ਹੋਊਗਾ, ਉਹਦੇ ਕੀ ਬੀਤਦੀ ਦਿਲ ਤੇ। ਤੇ ਉਹ ਕੱਲ੍ਹ ਮੈਂ ਵਾਜਾ ਵੇਖਿਆ, ਵਾਜੇ ਵਾਲਾ ਨਹੀਂ ਨਾ ਜਦੋਂ ਦਿਸਦਾ ਹੁੰਦਾ, ਫੇਰ ਪਤਾ ਲੱਗਦਾ ਵੀ ਚੀਜ਼ ਕੀ ਹੁੰਦੀ ਹੈ, ਉਹਦੀ ਕੀਮਤ ਕੀ ਹੈ। ਮੈਂ ਨਮਸਕਾਰ ਕੀਤੀ ਉੱਥੇ ਤੇ ਭਰ ਗਿਆ ਮਨ ਮੇਰਾ। ਕਿੱਡੀ ਉਡੀਕ ਹੁੰਦੀ ਸੀ ਸਾਨੂੰ ਇੱਥੇ ਖੜਿਆਂ ਨੂੰ, ਹੁਣ ਬਾਹਰ ਆਉਣਗੇ, ਮਿਲਣਗੇ, ਅਸੀਂ ਨਮਸਕਾਰ ਕਰਾਂਗੇ, ਵੇਟ ਕਰਦੇ ਸੀ। ਉਹ ਥਾਂ ਉਹੀ ਹੈ, ਜਗ੍ਹਾ ਉਹੀ ਹੈ, ਪਰ ਖਾਲੀ ਹੋ ਜਾਂਦਾ ਸਾਰਾ ਕੁਝ। ਇਹ ਰੌਣਕਾਂ, ਇਹ ਸਾਰਾ ਕੁਝ, ਉਹ ਗੱਲ ਨਹੀਂ ਰਹਿੰਦੀ। ਚਲੋ ਜਗ੍ਹਾ ਦਾ, ਥਾਂ ਦਾ ਸਤਿਕਾਰ ਰਹਿਣਾ ਹੀ ਰਹਿਣਾ ਹੈ, ਉਹ ਉੱਥੇ ਪਿਆਰ ਤੇ ਬਣਿਆ ਹੀ ਰਹਿਣਾ ਹੈ, ਝੁਕਦੇ ਤੇ ਰਹਿਣਾ ਹੀ ਹੁੰਦਾ ਹੈ, ਪ੍ਰੇਮ ਵਾਲੇ ਬੰਦੇ ਨੇ ਝੁਕਦੇ ਹੀ ਰਹਿਣਾ ਹੁੰਦਾ ਹੈ, ਪਰ ਵੱਡੀ ਗੱਲ ਹੁੰਦੀ ਹੈ। ਸੋ ਇਹ ਪ੍ਰੇਮ ਦੀ ਗੱਲ ਹੈ ਗੁਰਮੁਖੋ। ਸੋ ਮੈਂ ਤੁਹਾਨੂੰ ਦੋ ਮਾਰਗ ਦੀ ਗੱਲ ਕਰ ਰਿਹਾ, ਗਿਆਨ ਮਾਰਗ ਤੇ ਪ੍ਰੇਮ ਮਾਰਗ। ਤੇ ਪ੍ਰੇਮ ਦੇ ਜਿਹੜਾ ਮਾਰਗ ਹੈ ਨਾ, ਇੱਥੇ ਫਿਰ ਕੁਝ ਵੀ ਨਹੀਂ, ਉਹ ਤੇ ਨਾ ਤੂੰ ਆਵਹਿ ਵਸ, ਬਹੁਤ ਘਿਣਾਵਣੇ, ਨਾ ਤੂੰ ਆਵਹਿ ਵਸ ਵੇਦ ਪੜਾਵਣੇ, ਨਾ ਤੂੰ ਆਵਹਿ ਵਸ ਤੀਰਥ ਨਹਾਈਐ, ਨਾ ਤੂੰ ਆਵਹਿ ਵਸ ਧਰਤੀ ਧਾਈਐ, ਨਾ ਤੂੰ ਆਵਹਿ ਵਸ ਕਿਤੈ ਸਿਆਣਪੈ, ਨਾ ਤੂੰ ਆਵਹਿ ਵਸ ਬਹੁਤਾ ਦਾਨ ਦੇ, ਸਭ ਕੋ ਤੇਰੈ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਉਹ ਭਗਤ ਅਸਲ 'ਚ ਪ੍ਰੇਮੀ ਹੀ ਹੁੰਦਾ ਹੈ। ਸ਼ਬਦ ਬਦਲ ਜਾਂਦੇ ਨੇ। ਸੁਣੋ ਗੁਰਮੁਖੋ, ਅੱਜ ਕਹੋਗੇ ਮੈਂ ਤੇਰਾ ਬੜਾ ਫੈਨ ਆ, ਤੇ ਪੰਜਾਬੀ ਵਾਲਾ ਬੰਦਾ ਕੀ ਕਹਿੰਦਾ ਹੈ? ਮੈਂ ਤੇਰਾ ਬੜਾ ਭਗਤ। ਫਲਾਣਾ ਬੰਦਾ ਫਲਾਣੇ ਦਾ ਬੜਾ ਭਗਤ ਹੈ। ਫੈਨ ਕਹਿਣਾ, ਭਗਤ ਕਹਿਣਾ, ਪ੍ਰੇਮੀ ਕਹਿਣਾ, ਇੱਕੋ ਜਿਹੇ ਸ਼ਬਦ ਨੇ। ਪ੍ਰੇਮੀ ਹੋ ਜਾਣਾ ਕਿਸੇ ਦਾ। ਇਸ ਕਰਕੇ ਪ੍ਰੇਮ ਮਾਰਗ ਤੇ ਤੁਰੋ। ਤੇ ਰਾੜਾ ਸਾਹਿਬ ਦੇ ਇਲਾਕੇ 'ਚ ਰਹਿਣ ਵਾਲਿਓ, ਲੋਕਲ ਜਿੰਨੇ ਹੋ, ਤੁਹਾਨੂੰ ਮੈਂ ਬੇਨਤੀ ਕਰਾਂਗਾ, ਸੰਪਰਕ ਰੱਖੀਦਾ ਸਿੱਧਾ, ਆਲੇ ਦੁਆਲੇ ਨਹੀਂ ਵੇਖੀਦਾ। ਇੱਥੇ ਦੀਵਾਨ 'ਚ ਆਇਆ ਨਾ, ਸੁਣ ਰਿਹਾ, ਮੈਂ ਘੰਟਾ ਲਾਇਆ, ਦੋ ਲਾਏ, ਤੂੰ ਮੈਨੂੰ ਬੈਠ ਕੇ ਸੁਣਿਆ, ਤੂੰ ਦੀਵਾਨ ਸੁਣਨ ਆਇਆ, ਲਿੰਕ ਇੱਥੇ ਚਾਹੀਦਾ। ਬਾਹਰ ਪਕੌੜੇ ਕੱਚੇ ਨੇ, ਰੋਟੀ ਕੱਚੀ ਹੈ, ਸਬਜ਼ੀ 'ਚ ਨਮਕ ਜ਼ਿਆਦਾ ਹੈ, ਖਿਡੌਣਿਆਂ ਵਾਲੇ ਮਹਿੰਗੇ ਵੇਚੀ ਜਾਂਦੇ ਐ, ਬਾਹਰ ਦੁਕਾਨਾਂ ਕਿਹੜੀਆਂ ਲੱਗੀਆਂ, ਬਾਹਰ ਹੀ ਫਿਰਦਾ ਫੁਰਦਾ ਰਹਿ ਗਿਆ। ਲਿੰਕ ਸਿੱਧਾ ਰੱਖੀਦਾ। ਜਿੱਥੇ ਜਾਓ ਪ੍ਰੇਮ ਕਰੋ, ਪ੍ਰੇਮ ਦਾ ਕਿਣਕਾ ਮਨ 'ਚ ਲੈ ਜਾ, ਗੁਰੂ ਹਰਗੋਬਿੰਦ ਸਾਹਿਬ ਦਾ ਚੋਲਾ ਤੈਨੂੰ ਅੱਜ ਵੀ ਓਨਾ ਹੀ ਸਵਾਦ ਦਊ। ਪਰ ਪ੍ਰੇਮੀ ਨੂੰ, ਪਿਆਰ ਵਾਲੇ ਨੂੰ ਪ੍ਰੇਮ ਜੇ ਕਰਦਾ ਮਨ ਵਿੱਚ, ਤੇ ਜੇ ਪ੍ਰੇਮ ਨਹੀਂ ਮਨ ਵਿੱਚ ਫਿਰ ਕੁਛ ਨਹੀਂ ਗੁਰਮੁਖੋ। ਤੇ ਪ੍ਰੇਮ ਹੈ ਤੇ ਸਭ ਕੁਛ ਹੀ। ਪ੍ਰੇਮ ਬਣਾਈਦਾ, ਲਿੰਕ ਰੱਖੀਦਾ ਸਿੱਧਾ। ਤੇ ਕਈ ਹੁੰਦੇ ਨੇ ਆਲੇ ਦੁਆਲੇ ਫਿਰਨ ਵਾਲੇ, ਫਲਾਣਾ ਤੁਰ ਗਿਆ, ਫਲਾਣਾ ਆ ਗਿਆ, ਫਲਾਣਾ ਭੱਜ ਗਿਆ, ਫਲਾਣਾ ਗਲਤ ਹੈ, ਫਲਾਣਾ ਬੰਦਾ ਠੀਕ ਨਹੀਂ, ਫਲਾਣਾ ਬੰਦਾ ਇਹੋ ਜਿਹਾ, ਫਲਾਣਾ ਬੰਦਾ ਬਾਹਲਾ ਹੀ ਵਧੀਆ, ਆਹੀ ਕੁਝ ਕਰਦੇ ਰਹਿੰਦੇ ਆ। ਇਹ ਨਹੀਂ ਕਰੀਦਾ, ਸਿੱਧਾ ਲਿੰਕ ਰੱਖੀਦਾ ਹੈ, ਪ੍ਰੇਮ ਰੱਖੀਦਾ। ਜਿਹੜੀ ਚੀਜ਼ ਵੇਖਣੀ ਹੈ ਉਹ ਵੇਖਣੀ ਹੈ। ਸਾਡਾ ਸੰਬੰਧ ਜਿੱਥੇ ਹੈ ਉੱਥੇ ਹੈ, ਸਾਡਾ ਜਿੱਥੇ ਮਨ ਟਿਕਿਆ ਟਿਕਿਆ ਹੈ, ਸਾਡਾ ਮਤਲਬ ਜਿਨ੍ਹਾਂ ਨਾਲ ਹੈ ਉਹਨਾਂ ਨਾਲ ਹੈ ਬਸ। ਅਸੀਂ ਪ੍ਰੇਮ ਕਰਦੇ ਹਾਂ ਉਹਨਾਂ ਨੂੰ ਤੇ ਕਰਦੇ ਹਾਂ, ਗੱਲ ਖਤਮ। ਫਲਾਣਾ ਉਹਦੇ ਨਾਲ ਕਿਵੇਂ ਦਾ, ਫਲਾਣਾ ਕਿਵੇਂ ਦਾ। ਹੁਣ ਤੂੰ ਇੱਥੇ ਦੀਵਾਨ ਸੁਣਦਾ, ਤੈਨੂੰ ਕੀ ਲੱਗੇ ਇਹਦੇ 'ਚ ਕਿਹੜਾ ਵਿਹੰਗਮ ਹੈ ਤੇ ਕਿਹੜਾ ਵਿਆਹਿਆ ਹੈ, ਕਿਹਨੇ ਬੱਚਿਆਂ 'ਚ ਜਾ ਕੇ ਸੌਣਾ ਤੇ ਕਿਹੜਾ ਘਰੇ ਰਹੂਗਾ, ਤੈਨੂੰ ਕੀ ਲੱਗੇ? ਕਿਉਂ ਦੇਖਦਾ ਹੈ? ਤੇਰਾ ਇੰਟਰਸਟ ਕਿਉਂ ਹੈ ਇਹਨਾਂ ਚੀਜ਼ਾਂ 'ਚ?
ਕਿਉਂ ਮਨ ਭਟਕਾਉਂਦਾ ਫਿਰਦਾ? ਇਹ ਉਹ ਭਟਕਦੇ ਮਨਾਂ ਦਾ ਸੁਭਾਅ ਹੁੰਦਾ ਹੈ। ਭਟਕਦੇ ਮਨ ਇਹੋ ਜਿਹੇ ਹੁੰਦੇ ਨੇ, ਇਹ ਫਲਾਣਾ ਕਿਹੜੇ ਪਿੰਡ ਦਾ ਹੈ, ਫਲਾਣਾ ਕਿੱਥੋਂ ਦਾ ਹੈ, ਫਲਾਣਾ ਕੌਣ ਹੈ, ਫਲਾਣਾ ਕੌਣ ਹੈ। ਤੇਰਾ ਲਿੰਕ ਸਿੱਧਾ ਹੋਣਾ ਚਾਹੀਦਾ। ਤੇ ਜਿਹੜਾ ਨੇ ਸਿੱਧੀ ਰੱਖੀ, ਪ੍ਰੇਮ ਰੱਖਿਆ, ਉਹ ਸਭ ਕੁਝ ਪਾ ਗਏ। ਤੇ ਜਿਹੜੇ ਇਦਾਂ ਹੀ ਖਿੱਲਰਦੇ ਫਿਰਦੇ ਰਹੇ, ਉਹ ਖਾਲੀ ਰਹਿ ਗਏ। ਭਟਕਦਾ ਹੀ ਫਿਰਦਾ ਰਿਹਾ ਮਨ, ਨਹੀਂ ਲਾਹਾ ਲੈ ਸਕਿਆ। ਇਸ ਕਰਕੇ ਗੁਰਮੁਖੋ, ਲਾਹਾ ਲੈਣਾ ਹੈ। ਇੱਕ ਵਾਰੀ ਦੇ ਕੀਤੇ ਦਰਸ਼ਨ ਜ਼ਿੰਦਗੀ ਬਦਲ ਦਿੰਦੇ ਐ। ਕਿਤੇ ਮਨੋਂ ਅਸੀਂ ਕਰੀਏ ਤੇ ਸਹੀ। ਇੱਕ ਵਾਰੀ ਦੇ ਕੀਤੇ ਦੀਦਾਰ ਲਾਈਫ ਚੇਂਜ ਕਰ ਦਿੰਦੇ ਐ। ਕਿਤੇ ਮਨ ਟਿਕੇ ਤੇ ਸਹੀ। ਸੋ ਪ੍ਰੇਮ ਦੇ ਵਿੱਚ ਆ ਕੇ ਜੋ ਕੀਤਾ ਜਾ ਸਕਦਾ ਹੈ, ਉਦਾਂ ਨਹੀਂ ਕੀਤਾ ਜਾ ਸਕਦਾ। ਜੇ ਗੋਲੀਆਂ ਖਾਧੀਆਂ ਛਾਤੀਆਂ 'ਚ ਤੇ ਪ੍ਰੇਮੀਆਂ ਨੇ ਖਾਧੀਆਂ, ਬੰਦ ਬੰਦ ਕਟਾਏ ਤੇ ਪ੍ਰੇਮ ਕਰਕੇ ਕਟਾਏ, ਖੋਪਰ ਲੁਹਾਏ ਤੇ ਪ੍ਰੇਮ ਕਰਕੇ ਲੁਹਾਏ।